ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਮਹਾਰਾਜ?
ਤੂੰ ਨਹੀਂ ਇਹ ਛਪੰਜਾ, ਇਹ ਛੱਤੀ। ਹਾਂਜੀ ਸਰ, ਜਿਹੜੇ ਅੱਜ ਉਦਘਾਟਨ ਕੀਤੀ ਹੈ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਦਾ ਸਮਾਂ ਹੈ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਮੰਡੀਆਂ ਜਦੋਂ ਅਨਾਜ ਆਉਂਦਾ ਤਾਂ ਅਨਾਜ ਨੂੰ ਸਾਂਭਣ ਵਾਸਤੇ ਜਾਂ ਕੋਈ ਬਾਰਿਸ਼ ਪੈ ਜਾਂਦੀ ਹੈ ਤਾਂ ਉਦੋਂ ਸਾਨੂੰ ਬਹੁਤ ਵੱਡੀ ਮੁਸੀਬਤ ਜਿਹੜੀ ਆਉਂਦੀ ਹੈ। ਫ਼ਰੀਦਕੋਟ ਦੀ ਜਿਹੜੀ ਸਾਡੀ ਸ਼ਹਿਰ ਦੀ ਮੰਡੀ ਹੈ, ਇਹਦੇ ਵਾਸਤੇ ਅਸੀਂ ਚਾਰ ਵੱਡੇ ਸ਼ੈੱਡ ਹੈ ਜਿਨ੍ਹਾਂ ਦਾ ਲਗਭਗ ਚਾਰ ਕਰੋੜ ਰੁਪਈਆ ਖਰਚਾ ਆਉਣਾ, ਚਾਰ ਕਰੋੜ ਤੋਂ ਉੱਪਰ ਆਉਣਾ। ਤਾਂ ਨਾਲ ਹੀ ਦੋ ਛੋਟੇ ਸ਼ੈੱਡ ਆ ਜਿੱਥੇ ਕਿਸਾਨਾਂ ਦੇ ਬੈਠਣ ਵਾਸਤੇ ਪਿੰਡਾਂ ਦੇ ਵਿੱਚ ਚੌਦਾਂ ਲੱਖ ਰੁਪਈਏ ਦੀ ਲਾਗਤ ਨਾਲ ਉਹ ਜਿਹੜੇ ਉਹ ਸ਼ੈੱਡ ਅਸੀਂ ਬਣਾ ਰਹੇ ਹਾਂ। ਇਹ ਸਾਰੇ ਦੇ ਸਾਰੇ ਸ਼ੈੱਡ ਆ ਜਿਹੜੇ ਇਹ ਕਣਕ ਦਾ ਆਉਣ ਤੋਂ ਪਹਿਲਾਂ ਪਹਿਲਾਂ ਤਿਆਰ ਹੋ ਜਾਣਗੇ। ਇਹਦੇ ਵਿੱਚ ਬਕਾਇਦਾ ਲਾਈਟਿੰਗ, ਹੋਰ ਵੀ ਜਿਹੜੀਆਂ ਸਹੂਲਤਾਂ ਕਿਸਾਨਾਂ ਦੇ ਬੈਠਣ ਵਾਸਤੇ ਜਾਂ ਅਨਾਜ ਨੂੰ ਰੱਖਣ ਵਾਸਤੇ ਜਿਹੜੀਆਂ ਉਹ ਸਾਰੀਆਂ ਸਹੂ- ਸਹੂਲਤਾਂ ਦਿੱਤੀਆਂ ਜਾਣਗੀਆਂ।